ਟੀਮ ਇੰਡੀਆ ਦੇ captain cool Dhoni biopic MS Dhoni the untold story ਵਿੱਚ ਸੁਸ਼ਾਂਤ ਦੀ ਅਦਾਕਾਰੀ ਦੇਖ ਦੰਗ ਰਹਿ ਗਏ। ਧੋਨੀ ਮੁਤਾਬਕ ਸੁਸ਼ਾਂਤ ਸਿੰਘ ਰਾਜਪੂਤ ਨੇ ਉਹਨਾਂ ਦਾ ਕਿਰਦਾਰ ਬਾਰੀਕੀਆਂ ਨਾਲ ਨਿਭਾਇਆ ਹੈ। ਧੋਨੀ ਨੇ ਕਿਹਾ ਕਿ ਸੁਸ਼ਾਂਤ ਨੇ ਇਸ ਲਈ ਕੜੀ ਮਿਹਨਤ ਕੀਤੀ ਹੈ। ਉਹ 9 ਮਹੀਨੇ ਤੋਂ ਜ਼ਿਆਦਾ ਸਮੇਂ ਤੱਕ ਹਰ ਰੋਜ਼ ਕ੍ਰਿਕਟ ਦੀ ਪ੍ਰੈਕਟਿਸ ਕਰਦੇ ਸਨ। ਆਗਾਮੀ ਫਿਲਮ ਬਾਰ ਬਾਰ ਦੇਖੋ ਦਾ ਗੀਤ ਕਾਲਾ ਚਸ਼ਮਾ ਨੂੰ ਵੇਖਣ ਵਾਲਿਆਂ ਦੀ ਗਿਣਤੀ 5 ਕਰੋੜ ਤੋਂ ਪਾਰ ਹੋ ਗਈ ਹੈ। ਇਸ ਗੀਤ ਨੂੰ ਬਾਦਸ਼ਾਹ, ਨੇਹਾ ਕੱਕੜ ਅਤੇ ਇੰਦੀਪ ਬਖਸ਼ੀ ਨੇ ਆਵਾਜ਼ ਦਿੱਤੀ ਹੈ। ਇਹ ਗੀਤ 1990 ਦੇ ਹਿੱਟ ਪੰਜਾਬੀ ਗੀਤ ਤੈਨੂੰ ਕਾਲਾ ਚਸ਼ਮਾ ਜੱਚਦਾ ਦਾ ਹਿੰਦੀ ਐਡੀਸ਼ਨ ਹੈ। ਫਿਲਮ ਦੇ ਕੋ ਪ੍ਰੋਡਿਊਸਰ ਕਰਨ ਜੌਹਰ ਨੇ ਜਾਣਕਾਰੀ ਦਿੱਤੀ। ਗੀਤ ਨੂੰ 26 ਜੁਲਾਈ ਨੂੰ ਆਨਲਾਈਨ ਪੋਸਟ ਕੀਤਾ ਗਿਆ ਸੀ। ਅਭਿਨੇਤਾ ਨਿਰਦੇਸ਼ਕ ਅਰਬਾਜ਼ ਖਾਨ ਨੇ ਕਿਹਾ ਕਿ ਉਹਨਾਂ ਦੇ ਭਰਾ ਸਲਮਾਨ ਖਾਨ ਆਗਾਮੀ ਫਿਲਮ ਫਰੀਕੀ ਅਲੀ ਵਿੱਚ ਗੈਸਟ ਰੋਲ 'ਚ ਨਹੀਂ ਦਿਖਣਗੇ। ਦਰਅਸਲ ਅਟਕਲਾਂ ਸਨ ਕਿ ਸਲਮਾਨ ਖਾਨ ਫਿਲਮ ਵਿੱਚ ਗੈਸਟ ਭੂਮਿਕਾ ਨਿਭਾਉਣਗੇ, ਪਰ ਅਫਵਾਹਾਂ ਦਾ ਖੰਡਨ ਕਰਦੇ ਹੋਏ ਅਰਬਾਜ਼ ਨੇ ਕਿਹਾ ਕਿ ਇਸ ਫਿਲਮ ਵਿੱਚ ਸਲਮਾਨ ਗੈਸਟ ਰੋਲ 'ਚ ਨਹੀਂ ਹਨ ਅਤੇ ਕੋਈ ਇਸ ਬਾਰੇ ਮੂਰਖ ਨਾ ਬਣੇ। ਸਾਲ 2008 ਦੀ ਫਿਲਮ ਸਰਕਾਰ ਰਾਜ ਵਿੱਚ ਦਿਖ ਚੁੱਕੀ ਬਾਲੀਵੁੱਡ ਜੋੜੀ ਅਭਿਸ਼ੇਕ ਬੱਚਨ ਅਤੇ ਐਸ਼ਵਰਿਆ ਰਾਏ ਇਸ ਦੇ ਤੀਜੇ ਸੀਕੁਅਲ ਦਾ ਹਿੱਸਾ ਨਹੀਂ ਹੋਣਗੇ। ਫਿਲਮ ਮੇਕਰ ਰਾਮਗੋਪਾਲ ਵਰਮਾ ਨੇ ਟਵਿੱਟਰ ਤੇ ਲਿਖਿਆ ਹੈ ਕਿ ਸਰਕਾਰ 3 ਦਾ ਫਰਸਟ ਲੁੱਕ 26 ਅਗਸਤ ਨੂੰ ਜਾਰੀ ਹੋਏਗਾ। ਕਹਾਣੀ ਦੇ ਨਾਲ ਅਭਿਸ਼ੇਕ, ਐਸ਼ਵਰਿਆ ਦੋਵੇਂ ਨਹੀਂ ਹੋਣਗੇ। ਸਰਕਾਰ ਸੀਰੀਜ਼ ਦੀ ਪਹਿਲੀ ਫਿਲਮ 2005 ਵਿੱਚ ਆਈ ਸੀ, ਜਿਸ 'ਚ ਬਿਗ ਬੀ ਅਹਿਮ ਰੋਲ ਵਿੱਚ ਸਨ। ਹਾਲ ਹੀ 'ਚ ਰਿਲੀਜ਼ ਹੋਈ short ad film Ranveer Ching Returns 'ਚ ਰਣਵੀਰ ਆਪਣੀ ਮਾਂ ਦੇ ਕਿਰਦਾਰ ਵਿੱਚ ਨਜ਼ਰ ਆ ਰਹੇ ਨੇ। ਰਣਵੀਰ ਦਾ ਕਹਿਣਾ ਹੈ ਕਿ ਉਹ ਹਮੇਸ਼ਾ ਤੋਂ ਪਰਦੇ ਤੇ ਮਾਂ ਦਾ ਕਿਰਦਾਰ ਕਰਨਾ ਚਾਹੁੰਦੇ ਸੀ। ਫਿਲਮ ਦੇ ਪ੍ਰਮੋਸ਼ਨਲ ਇਵੈਂਟ 'ਚ ਰਣਵੀਰ ਨੇ ਕਿਹਾ, ਮੈਂ ਹਮੇਸ਼ਾ ਤੋਂ ਮਾਂ ਦਾ ਕਿਰਦਾਰ ਕਰਨਾ ਚਾਹੁੰਦਾ ਸੀ ਅਤੇ ਰੋਹਿਤ ਨੇ ਮੈਨੂੰ ਇਹ ਮੌਕਾ ਦਿੱਤਾ ਹੈ। ਦਰਅਸਲ ਰਣਵੀਰ ਨੇ ਇੱਕ ਸੂਪ ਬ੍ਰਾਂਡ ਲਈ ਇਹ ਫਿਲਮ ਕੀਤੀ ਹੈ। ਫਿਲਮ ਵਿੱਚ ਉਹਨਾਂ ਨਾਲ ਤਮੰਨਾ ਭਾਟੀਆ ਵੀ ਨਜ਼ਰ ਆ ਰਹੀ ਹੈ। ਬਾਲੀਵੁੱਡ ਅਦਾਕਾਰਾ ਕੈਟਰੀਨਾ ਕੈਫ ਨੇ ਦੀਪਿਕਾ ਪਾਦੂਕੋਣ ਤੋਂ ਬਦਲਾ ਲੈ ਲਿਆ। ਦਰਅਸਲ ਆਨੰਦ ਐਲ ਰਾਏ ਨੇ ਆਪਣੀ ਆਗਾਮੀ ਫਿਲਮ ਲਈ ਸ਼ਾਹਰੁਖ ਦੇ ਆਪੋਜ਼ਿਟ ਕੈਟਰੀਨਾ ਨੂੰ ਫਾਈਨਲ ਕੀਤਾ ਸੀ, ਪਰ ਆਖਰੀ ਸਮੇਂ ਵਿੱਚ ਦੀਪਿਕਾ ਦੀ ਚੋਣ ਕਰ ਲਈ ਗਈ। ਦੂਜੇ ਪਾਸੇ ਕਰਨ ਜੌਹਰ ਨੇ ਆਗਾਮੀ ਫਿਲਮ ਵਿੱਚ ਫਰੈਸ਼ ਜੋੜੀ ਨੂੰ ਕਾਸਟ ਕਰਨ ਲਈ ਦੀਪਿਕਾ ਨਾਲ ਗੱਲ ਲਗਭਗ ਤੈਅ ਕਰ ਲਈ ਸੀ, ਪਰ ਕੈਟਰੀਨਾ ਨੇ ਆਪਣੀ ਗੇਮ ਖੇਡੀ ਅਤੇ ਕਰਨ ਨੇ ਫਵਾਦ ਦੇ ਆਪੋਜ਼ਿਟ ਕੈਟ ਨੂੰ ਲੈਣ ਦਾ ਫੈਸਲਾ ਕੀਤਾ। ਸਲਮਾਨ ਅਤੇ ਗਾਇਕ ਅਰਿਜੀਤ ਵਿਚਾਲੇ ਝਗੜਾ ਖਤਮ ਹੋ ਗਿਆ। ਅਰਿਜੀਤ ਮੁਤਾਬਕ ਉਹ ਸਲਮਾਨ ਦੀ ਫਿਲਮ ਟਿਊਬਲਾਈਟ ਲਈ ਗੀਤ ਗਾਉਣਗੇ, ਜਦਕਿ ਇਸ ਤੋਂ ਪਹਿਲਾਂ ਸੁਲਤਾਨ ਦੇ ਗੀਤ ਨੂੰ ਲੈ ਕੇ ਐਕਟਰ ਅਤੇ ਗਾਇਕ ਦੇ ਵਿਚਾਲੇ ਤਣਾਅ ਵੱਧ ਗਿਆ ਸੀ। ਅਰਿਜੀਤ ਵੱਲੋਂ ਗਾਇਆ ਗੀਤ ਫਿਲਮ ਤੋਂ ਹਟਾ ਦਿੱਤਾ ਗਿਆ ਸੀ। ਆਪਣੀ ਆਗਾਮੀ ਫਿਲਮ ਬੈਂਚ ਨੂੰ ਲੈ ਕੇ ਉਤਸ਼ਾਹਿਤ ਨਰਗਿਸ ਫਾਖਰੀ ਹੁਣ ਹਾਲੀਵੁੱਡ ਵਿੱਚ ਵੀ ਜਲਵੇ ਬਿਖੇਰੇਗੀ। ਜਾਣਕਾਰੀ ਮੁਤਾਬਕ ਬਾਲੀਵੁੱਡ ਅਦਾਕਾਰਾ ਨਰਗਿਸ ਫਾਖਰੀ ਨੇ ਹਾਲੀਵੁੱਡ ਫਿਲਮ ਸਾਈਨ ਕੀਤੀ ਹੈ। ਫਿਲਮ ਦਾ ਨਾਮ ਫਾਈਵ ਵੈਡਿੰਗਸ ਹੈ। ਨਰਗਿਸ ਹੁਣ ਆਸਕਰ ਲਈ ਨਾਮਜ਼ਦ ਕੈਂਡੀ ਕਲਾਰਕ ਨਾਲ ਕੰਮ ਕਰੇਗੀ।